ਪਿੰਡਾਂ ਦੀਆਂ ਸਰਕਾਰ ਦੇ ਤਹਿਤ ਬਣਾਈਆਂ ਹੋਈਆਂ ਕਮੇਟੀਆਂ।
ਲੋਕਲ ਪਤਵੰਤੇ, ਮੈਡਮ ਚੇਅਰਮੈਨ, ਸਰਪੰਚ, ਪੰਚ ਸਰਪੰਚ, ਜਿਹੜੇ ਸਾਡੇ ਵਿਲੇਜ ਡਿਫੈਂਸ ਕਮੇਟੀ ਜਾਂ ਵਾਰ ਡਿਫੈਂਸ ਕਮੇਟੀ ਦੇ ਮੈਂਬਰ ਹੈਗੇ ਹੋ ਤੇ ਜਿਹੜੇ ਲੋਕਲ, ਕਈਆਂ ਨੂੰ ਮੈਂ ਇੱਥੇ ਜਾਣਦੀ ਵੀ ਹੈਗੀ ਹਾਂ, ਕੁਝ ਇੰਡਸਟਰੀਲਿਸਟ ਜਿੰਨੇ ਵੀ ਇੱਥੇ ਸਾਡੇ, ਬੜੇ ਸ਼ਾਰਟ ਨੋਟਿਸ ਤੇ ਅਸੀਂ ਇਹ ਪ੍ਰੋਗਰਾਮ ਜਿਹੜਾ ਸੰਪਰਕ ਦਾ ਆਰਗੇਨਾਈਜ਼ ਕਰਨ ਦਾ ਪਲਾਨ ਕੀਤਾ, ਬਟ ਮੈਨੂੰ ਬੜੀ ਖੁਸ਼ੀ ਹੈ ਐਂਡ I thank ਸਾਡੇ ਡੀਐਸਪੀ ਸਾਹਿਬ, ਐਸਐਚਓ ਰਾਮਾਂ, ਐਸਐਚਓ ਤਲਵੰਡੀ ਕਿ ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਇਨਵਾਈਟ ਕੀਤਾ ਤੇ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਸਾਡੇ ਇਸ ਫੰਕਸ਼ਨ 'ਚ ਆਏ ਹੋ। I think ਮੇਰਾ ਸ਼ਾਇਦ ਪਹਿਲਾ ਜਾਂ ਦੂਜਾ ਇੱਥੇ ਵਿਜ਼ਿਟ ਹੋਣਾ ਜਦੋਂ ਮੇਰੀ ਤੁਹਾਡੇ ਲੋਕਲਸ ਨਾਲ ਇੰਟਰੈਕਸ਼ਨ ਹੈ। ਵੈਸੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੀ ਸੰਪਰਕ ਮੀਟਿੰਗ ਹੁੰਦੀ ਹੈ, ਇਹ ਇਕੱਲਾ ਨਸ਼ੇ ਦਾ ਮੁੱਦਾ ਨਹੀਂ ਹੁੰਦਾ। ਸੋ ਇਹਦੇ 'ਚ ਵਧੀਆ ਜਿਹੜੇ ਐਂਕਰ ਹੈਗੇ, ਉਹਨਾਂ ਨੇ ਸਾਡੇ ਜਿਹੜੇ ਕੋਰ ਪਬਲਿਕ ਨੂੰ ਪੁਲਿਸ ਤੋਂ ਐਕਸਪੈਕਟੇਸ਼ਨਸ ਹੁੰਦੀ ਹੈ ਕਿ ਨਫਰੀ ਵਧਾ ਦਿਓ ਜਾਂ ਟ੍ਰੈਫਿਕ ਦੀ ਮੁਸੀਬਤਾਂ, ਇਹ ਤੁਸੀਂ ਧਿਆਨ 'ਚ ਲੈ ਕੇ ਆਏ, ਕਿਉਂਕਿ ਸੰਪਰਕ ਮੀਟਿੰਗ is basically police ਔਰ ਪਬਲਿਕ ਦਾ ਇਨਫਾਰਮਲ ਇੰਟਰੈਕਸ਼ਨ, ਜਿਹਦੇ 'ਚ ਤੁਸੀਂ ਆਪਣੀ ਜੋ ਫੀਡਬੈਕ ਹੈ, ਜ਼ਰੂਰੀ ਨਹੀਂ ਹੈ ਕਿ ਅਸੀਂ ਆਪਣੀ ਅਚੀਵਮੈਂਟਸ ਜਾਂ ਤੁਸੀਂ ਆਪਣੀ ਸ਼ਿਕਾਇਤਾਂ ਹੀ ਦੱਸਣੀਆਂ। ਤੁਸੀਂ ਸਾਡੇ ਜਿਹੜੇ ਲੋਕਲ ਪੁਲਿਸ ਦੀ ਕੋਈ ਚੰਗੀ ਕਾਰਗੁਜ਼ਾਰੀ ਹੈ, ਉਹ ਵੀ ਦੱਸ ਸਕਦੇ ਹੋ, ਜਾਂ ਜੋ ਤੁਹਾਨੂੰ ਬਹੁਤੀ ਸ਼ਿਕਾਇਤਾਂ ਹੈ, ਉਹ ਵੀ ਸਾਡੇ ਧਿਆਨ 'ਚ ਲਿਆ ਸਕਦੇ ਹੋ। ਬਟ ਸਿੰਸ ਮੈਂ ਚਾਰਟ ਲੈ ਕੇ ਆਈ ਹਾਂ, ਜਸਟ ਤੁਹਾਨੂੰ ਅਵੇਅਰ ਕਰਨ ਲਈ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਹੈ 1 ਮਾਰਚ ਤੋਂ, ਉਹਦੇ ਤਹਿਤ ਜੋ ਬਠਿੰਡਾ ਪੁਲਿਸ ਦੀ ਕਾਰਵਾਈ ਹੈ, ਤੁਹਾਨੂੰ ਜਾਣੂ ਕਰਾਉਣ ਲਈ ਮੈਂ ਦੱਸਣਾ ਚਾਹਾਂਗੀ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ 650 ਤੋਂ ਵੱਧ ਜਿਹੜੇ ਐਨਡੀਪੀਐਸ ਦੇ ਤਹਿਤ ਪਰਚੇ ਦਰਜ ਕਰ ਚੁੱਕੇ ਹੈ ਤੇ 1000 ਤੋਂ ਵੱਧ, ਰਾਦਰ 1016 ਜਿਹੜੇ ਤਸਕਰ ਹੈ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ। ਜਿਹੜੀ ਇਹਦੇ 'ਚ ਰਿਕਵਰੀ ਹੈ, ਉਹਦੇ 'ਚ ਅਸੀਂ 7 ਕਿਲੋ ਤੋਂ ਵੱਧ ਕੇਜੀਸ ਦੀ ਹੈਰੋਇਨ ਰਿਕਵਰ ਕਰ ਚੁੱਕੇ ਹੈ, 13 ਕਿਲੋ ਤੋਂ ਵੱਧ ਓਪੀਅਮ, ਆਲਮੋਸਟ 970 ਕਿਲੋ ਜਿਹੜੀ ਭੁੱਕੀ ਹੁੰਦੀ ਹੈ, ਉਹ ਅਸੀਂ ਬਰਾਮਦ ਕੀਤੀ ਹੈ। 75,000 ਤੋਂ ਵੱਧ ਅਸੀਂ ਜਿਹੜੀ ਕੈਪਸੂਲਸ, ਟੈਬਲੇਟਸ ਹੁੰਦੇ ਆ ਨਸ਼ੀਲੇ, ਉਹ ਬਰਾਮਦ ਕੀਤੇ ਹੈ। ਤੇ ਆਲਮੋਸਟ 13 ਲੱਖ ਦੇ ਕਰੀਬ ਜਿਹੜਾ ਡਰੱਗ ਮਨੀ ਹੁੰਦਾ ਹੈ, ਜਦੋਂ ਕਿਸੇ ਤਸਕਰ ਤੋਂ ਸਾਨੂੰ ਕੈਸ਼ ਬਰਾਮਦ ਹੁੰਦਾ ਹੈ, ਜਿਹਨੂੰ ਉਹ ਜਸਟੀਫਾਈ ਨਹੀਂ ਕਰ ਪਾਉਂਦਾ ਕਿ ਕੋਈ ਲੀਗਲ ਮੀਨਸ ਦਾ ਹੈ, ਉਹ ਅਸੀਂ ਇਹਨਾਂ ਮਹੀਨਿਆਂ 'ਚ ਬਰਾਮਦ ਕਰ ਚੁੱਕੇ ਹਾਂ। ਜਿਹੜੀ ਪ੍ਰਾਪਰਟੀ ਡਿਮੋਲੀਸ਼ਨ ਦੀ ਕਈ ਇੱਥੇ ਸਪੀਕਰਸ ਨੇ ਗੱਲ ਕੀਤੀ ਹੈ, ਉਹਦੇ ਬਾਰੇ ਵੀ ਮੈਂ ਦੱਸਣਾ ਚਾਹਾਂਗੀ ਕਿ ਅਸੀਂ, ਸੌਰੀ, ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਅੱਠ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਜਿਹੜੇ ਇਲੀਗਲੀ ਉਹਨਾਂ ਨੇ ਜਿਹੜੀ ਪ੍ਰਾਪਰਟੀ ਬਣਾਈ ਸੀਗੀ, ਉਹਨਾਂ ਨੂੰ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਬਾਰ-ਬਾਰ ਨੋਟਿਸ ਦਿੱਤੇ ਗਏ, ਕਿਉਂਕਿ ਉਹਨਾਂ ਦੀ ਜਿਹੜੀ ਮਲਕੀਅਤ ਸੀ ਉਹ ਸ਼ੋਅ ਨਹੀਂ ਕਰ ਪਾ ਰਹੇ ਸੀ। ਜਿਹੜਾ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਹੁੰਦੀ ਹੈ, ਉਹਨੂੰ ਪੂਰਾ ਫੋਲੋ ਕਰਕੇ ਜਦੋਂ ਤਿੰਨ ਨੋਟਿਸ ਦੇ ਕੇ ਉਹ ਜਸਟੀਫਾਈ ਨਹੀਂ ਕਰ ਪਾਏ, ਉਸ ਤੋਂ ਬਾਅਦ ਪੁਲਿਸ ਇਮਦਾਦ ਦੇ ਕੇ ਐਦਾਂ ਦੇ ਅੱਠ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀਆਂ ਹੈ, ਉਹਨਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਸੋਨੀ ਬਾਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਐਸਪੀ ਨੇ ਦੇਖੋ ਅੱਜ ਨਸ਼ੇ ਵਿਰੁੱਧ ਮਤਲਬ ਮੁਹਿੰਮ ਜਿਹੜੀ ਚਲਾਈ ਹੈ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ ਤਹਿਤ ਨਾ ਮੀਟਿੰਗ ਕਰੀ ਸੀ ਪਿੰਡਾਂ 'ਚ, ਕੀ ਕਿਵੇਂ ਮੰਨਦੇ ਹੋ, ਕਿਵੇਂ ਲੈਂਦੇ ਹੋ, ਕੀ ਇਹਦਾ ਅਸਰ ਹੋ ਰਿਹਾ?
ਹਾਂਜੀ ਹਾਂਜੀ। ਨਹੀਂ, ਉਹਨਾਂ ਦਾ ਉਪਰਾਲਾ ਸਹੀ ਹੈ, ਠੀਕ ਹੈ। ਕਿਹੜੇ ਕਿ ਇੱਕ ਅੱਗੇ ਛੋਟੇ ਤੋਂ ਤਬਕੇ ਦੇ ਮੁਲਾਜ਼ਮ ਹੈ, ਇੱਕ ਤਾਂ ਉਹ ਕਿਹੜੇ ਬੰਦਿਆਂ ਨੂੰ ਲੈ ਕੇ ਆਉਂਦੇ, ਉਹ ਆਪਦਿਆਂ ਨੂੰ ਲੈ ਕੇ ਆਉਂਦੇ ਆ, ਬੋਲਣ ਦੀ ਇਜਾਜ਼ਤ ਹੀ ਨਹੀਂ ਦਿੰਦੇ। ਜੇ ਵਿਚਾਲੇ ਕੁਰਸੀਆਂ ਤੇ ਮਾਈਕ ਹੁੰਦਾ, ਸ਼ਾਇਦ ਬਹੁਤੀਆਂ ਗੱਲਾਂ ਬੋਲੀਆਂ ਜਾਂਦੀਆਂ ਤੇ ਟਾਈਮ ਵੀ ਵਧੀਆ ਲੱਗ ਜਾਣਾ ਸੀਗਾ। ਇਹਨਾਂ ਨੇ ਆਪਦਾ ਭਾਸ਼ਣ ਦੇ ਕੇ ਸਮਾਪਤੀ ਕਰਤੀ ਕਿ ਪਬਲਿਕ ਦੀ ਕੁਝ ਨਹੀਂ ਸੁਣਿਆ ਗਿਆ। ਉਹ ਚ ਕਿ ਕਿਹੜਾ ਇੱਕ ਹਰਜੀਤ ਸਿੰਘ ਮੁੰਡਾ ਲਾਇਆ ਇਹਨਾਂ ਨੇ, ਪਤਾ ਨਹੀਂ ਜ਼ਿਲ੍ਹੇ ਦਾ ਕੀ, ਠੀਕ ਹੈ, ਉਹਦੇ ਆਪ ਦਾ ਵਾਰਡ ਹੀ ਨਹੀਂ ਸਹੀ। ਉਹ ਬਠਿੰਡੇ ਜ਼ਿਲ੍ਹੇ ਦੇ ਫੇਰ ਸਰਕਲ ਦੇ ਗੱਲ ਕਰੂਗਾ ਨਾ, ਜੇ ਉਹਦਾ ਵਾਰਡ ਆਪਦਾ ਸਹੀ ਹੋਊਗਾ। ਤਾਂ ਕਰਕੇ ਕਹਿਣਾ ਚਾਹੁੰਦੇ ਆ ਯਾਰ ਵੀ ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਸਾਫ ਸਾਫ ਛਵੀਆਂ ਵਾਲੇ ਲਾਓ। ਪਹਿਲਾਂ ਕਿ ਤਲਵੰਡੀ ਸਾਬੋ ਤੁਹਾਨੂੰ ਪਤਾ ਵੀ ਹੋਊਗਾ, ਇੱਕ ਕਮੇਟੀ ਬਣੀ ਸੀ, ਅਸੀਂ ਮੈਂਬਰ ਸੀ, ਕਦੋਂ ਲੜਾਈ ਹੋ ਗਈ ਸਾਰੇ ਪਿੱਛੇ ਹਟ ਗਏ। ਉਦੋਂ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਸਾਡੇ ਮਗਰ। ਕਮੇਟੀ ਤਾਂ ਸਰਕਾਰ ਨੇ ਬਣਾਈ ਸੀ ਨਾ, ਵਿੱਚ ਜ਼ਿਆਦੇ ਮੈਂਬਰ ਇਹਨਾਂ ਦੇ ਸੀਗੇ, ਪਰ ਕਦੋਂ ਦੂਜੇ ਧੜ ਤੇ ਹੋ ਗਿਆ, ਹਮਲਾ ਹੋ ਗਿਆ ਤਾਂ ਉਦੋਂ ਹੋਰ ਕੀਤਾ। ਉਵੇਂ ਹੀ ਅਸੀਂ ਹੁਣ ਕਹਿੰਦੇ ਆ ਵੀ ਜੇ ਸਾਡੇ ਜਜ਼ਬਾਤੀ ਬੰਦੇ ਅੱਗੇ ਆਉਣਗੇ ਨਾ, ਇਹ ਉਹਨਾਂ ਨਾਲ ਪਹਿਲਾਂ ਵਾਲਾ ਕੁਛ ਹੀ ਹੋਊਗਾ। ਤਾਂ ਕਰਕੇ ਵੀ ਬੇਨਤੀ ਹੈ ਕਿ ਪ੍ਰਸ਼ਾਸਨ ਕੁਛ ਕਰਦਾ ਠੀਕ ਹੈ, ਅਸੀਂ ਆਪਦੇ ਤੌਰ ਤੇ ਕੋਈ ਕਿਸੇ ਨਾਲ ਨਸ਼ੇ ਬਾਜ ਵਾਲੇ ਨਾਲ ਨਾ ਪੰਗਾ ਲਈਏ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਛੁੱਟੀਆਂ ਤੋਂ ਪਹਿਲਾਂ ਬੱਚਿਆਂ ਨੂੰ ਅਸੀਂ ਸਕੂਲ ਦੇ ਵਿੱਚ ਜਾ ਕੇ ਇੱਕ ਰੋਸ ਮਾਰਚ ਕੱਢਿਆ ਸੀਗਾ। ਨਸ਼ਾ ਕਿੱਥੋਂ ਸ਼ੁਰੂ ਹੁੰਦਾ? ਛੋਟੇ ਬੱਚਿਆਂ ਤੋਂ। ਤੇ ਆਪਾਂ ਛੋਟੇ ਬੱਚਿਆਂ ਨੂੰ ਗਾਈਡ ਕਰ ਲਈਏ ਸਕੂਲਾਂ ਦੇ ਵਿੱਚ ਜਾ ਕੇ, ਜਾਂ ਜਿੱਥੇ ਵੀ ਕਿਤੇ ਮਾੜੇ ਅਨਸਰ ਖੜੇ ਆ, ਉਹਨਾਂ ਨੂੰ ਵੀ ਆਪਾਂ ਗਾਈਡ ਕਰਕੇ ਤੇ ਆਪਾਂ ਉਹਨਾਂ ਨੂੰ ਰੋਕ ਸਕਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਕੀ ਪ੍ਰੋਗਰਾਮ ਸੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਤੁਹਾਨੂੰ ਜੋ ਸਫਲਤਾ ਮਿਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਅਸੀਂ ਰਾਮਾ ਸਬ ਡਿਵੀਜ਼ਨ ਦੀ ਬਠਿੰਡਾ ਪੁਲਿਸ ਵੱਲੋਂ ਇੱਕ ਸੰਪਰਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀਗੀ ਰਾਮਾ ਏਰੀਆ 'ਚ। ਇੱਥੇ ਸਾਡੇ ਡੀਐਸਪੀ ਤਲਵੰਡੀ, ਐਸਐਚਓ ਰਾਮਾ ਤਲਵੰਡੀ ਤੇ ਲੋਕਲ ਜਿਹੜੇ ਵੀ ਇੱਥੇ ਤਲਵੰਡੀ ਸਬ ਡਿਵੀਜ਼ਨ ਦੇ ਪਤਵੰਤੇ ਸੱਜਣ ਹੈ, ਚੇਅਰਮੈਨ ਮੈਡਮ ਮਾਰਕੀਟ ਕਮੇਟੀ, ਸਰਪੰਚ, ਵੱਖ-ਵੱਖ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਪਤਵੰਤੇ ਸੱਜਣ, ਉਹ ਸਾਰੇ ਇੱਥੇ ਆਏ ਸੀਗੇ। ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ। ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਸਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ, ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ। ਜੋ ਸਾਡੀ ਸਰਕਾਰ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਲਈ ਜੋ ਜੋ ਸਕੀਮਸ ਚੱਲ ਰਹੀਆਂ, ਜੋ ਸਾਡਾ ਹੈਲਪਲਾਈਨ ਨੰਬਰ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ, ਜੋ ਅਸੀਂ ਸਿਵਲ ਪ੍ਰਸ਼ਾਸਨ ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਹੇ ਆ ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ 'ਚ ਤਲਵੰਡੀ ਜਾਂ ਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ, ਵਾਰਡ ਜਾਂ ਪਿੰਡ ਪੈਂਦੇ ਆ, ਤੁਸੀਂ ਸਾਰੇ ਸਾਨੂੰ ਇਹਦੇ ਬਾਰੇ ਡਰੱਗਸ ਦੀ ਇਨਪੁਟ ਦਿਓ। ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰੋ and we are duty bound, ਸਾਡੀ ਡਿਊਟੀ ਬਣਦੀ ਹੈ ਸਾਡੀ ਸਬ ਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦਾ ਵੇ ਜਾ ਕੇ ਟੌਪ ਮੋਸਟ ਪ੍ਰਾਇਓਰਿਟੀ ਤੇ ਇਹਦੇ ਤੇ ਠੱਲ੍ਹ ਪਾਈਏ ਤੇ ਨਾਲ ਦੇ ਨਾਲ ਜਿਹੜੇ ਯੂਥ ਸਾਡੀ ਨਸ਼ੇ 'ਚ ਐਡਿਕਟਡ ਹੈ, ਜਿਹੜੇ ਵੇਚਦੇ ਨਹੀਂ ਹੈ, ਉਹਨਾਂ ਲਈ ਵੀ ਜੀ ਸਰਕਾਰ ਦੀ ਜੋ ਜੋ ਸਰਵਿਸਿਜ਼ ਅਵੇਲੇਬਲ ਹੈ ਉਹਦੇ ਬਾਰੇ ਵੀ ਜਾਣੂ ਕਰਵਾਇਆ। ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਟਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਈਏ, ਉਹਨਾਂ ਨੂੰ ਓਟ ਸੈਂਟਰ ਰਜਿਸਟਰ ਕਰਾਈਏ ਔਰ ਜਿਹੜੇ ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ ਪਰ ਜਿਹੜਾ ਉਹਨੂੰ ਰੀਹੈਬ 'ਚ ਜਾਣ ਨੂੰ ਵਿਲਿੰਗ ਹੈ, ਉਹਦੇ ਤਹਿਤ ਵੀ ਜੋ ਜੋ ਸਰਕਾਰ ਦੀ ਸਕੀਮਸ ਹੁੰਦੀਆਂ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਇਆ।
ਜਿਸ ਤਰ੍ਹਾਂ ਮੈਡਮ ਤੁਸੀਂ ਵੀ ਗੱਲ ਕਰੀ ਆਪਣੀ ਸਪੀਚ ਦੇ ਵਿੱਚ ਵੀ ਜਿਸ ਤਰ੍ਹਾਂ ਮਤਲਬ ਲੋਕਾਂ ਨੂੰ ਇਹ ਗੱਲ ਦਾ ਡਰ ਰਹਿੰਦਾ ਵੀ ਸਾਡੀ ਜਿਹੜੀ ਜਾਣਕਾਰੀ ਹੈ, ਆਇਡੈਂਟੀਟੀ ਹੈ, ਲੋਕ ਪਤਾ ਲੱਗ ਜਾਂਦਾ ਹੈ, ਕਿਤੇ ਨਾ ਕਿਤੇ ਨਸ਼ਾ ਤਸਕਰ ਨੂੰ ਵੀ ਇਸ ਤਰੀਕੇ ਦਾ ਉਹਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਇਸ ਬੰਦੇ ਨੇ ਮਤਲਬ ਦੱਸਿਆ। ਹੁਣ ਜੋ ਤੁਸੀਂ ਨਵੀਂ ਮਤਲਬ ਚਲਾਈ ਹੈ, ਸਕੀਮ ਦੱਸੀ ਹੈ, ਕੀ ਕਹਿਣਾ ਚਾਹੁੰਦਾ ਲੋਕਾਂ ਲੋਕ ਸੁਣਨਾ?
ਦੇਖੋ ਜੀ, ਮੈਂ ਲੋਕਾਂ ਨੂੰ ਇਹੀ ਦੱਸਿਆ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਸਾਲ ਦੀ ਐਂਡ 'ਚ ਇੱਕ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ, ਜਿਹਦਾ ਨੰਬਰ 9779100200 ਹੈ। ਇਹਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹਦੇ 'ਚ ਜਿਹੜਾ ਵੀ ਬੰਦਾ ਫੋਨ ਕਰਦਾ ਹੈ ਜਾਂ ਸਾਨੂੰ ਮੈਸੇਜ ਕਰਦਾ ਹੈ, ਇਨਪੁਟ ਦਿੰਦਾ ਹੈ, ਉਹ ਕੰਟਰੋਲ ਰੂਮ ਤੇ ਉਹਦਾ ਨੰਬਰ ਰਿਫਲੈਕਟ ਹੀ ਨਹੀਂ ਕਰਦਾ। ਸਾਨੂੰ ਸਿਰਫ ਉਹ ਇਨਫੋਰਮੇਸ਼ਨ ਆਉਂਦੀ ਹੈ, ਉਹ ਜਿਹਦੇ ਬਾਰੇ ਦੇਣਾ ਚਾਹੁੰਦਾ ਹੈ ਜਾਂ ਜਿਸ ਏਰੀਆ 'ਚ ਦੇਣਾ ਚਾਹੁੰਦਾ ਹੈ। ਤੇ ਇਸ ਕਰਕੇ ਜਿਹੜੇ ਪਬਲਿਕ ਨੂੰ ਲੱਗਦਾ ਹੈ ਕਿ ਸਾਡਾ ਨਾਂ ਜਾਂ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜਾਏ, ਉਹ ਉਹਦੇ ਪਰਪਸ ਲਈ ਬਣਾਇਆ ਗਿਆ। ਇਹਦੇ 'ਚ ਸਾਨੂੰ ਨਹੀਂ ਪਤਾ ਲੱਗਦਾ ਕਿ ਕਿਹਨੇ ਜਾਣਕਾਰੀ ਦਿੱਤੀ ਹੈ, ਪਰ ਸਾਨੂੰ ਉਹਦੇ ਤੇ ਐਕਸ਼ਨ ਲੈਣਾ ਹੁੰਦਾ ਹੈ। ਔਰ ਇਹ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਇਹ ਇੰਨੀ ਸਕਸੈਸਫੁਲ ਹੋ ਰਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੀ ਹੀ ਮੈਂ ਗੱਲ ਕਰਾਂ ਤੇ ਹੁਣ ਤੱਕ ਅਸੀਂ ਕੱਲ੍ਹ ਤੱਕ 106 ਪਰਚੇ ਦੇ ਚੁੱਕੇ ਹੈ ਔਰ 170 ਦੇ ਕਰੀਬ ਅਸੀਂ ਅਕਿਊਜ਼ਡ ਨੂੰ ਫੜ ਚੁੱਕੇ ਹਾਂ, ਬਟ ਸਾਨੂੰ ਨਹੀਂ ਪਤਾ ਕਿ ਇਨਫੋਰਮੇਸ਼ਨ ਸਾਨੂੰ ਕਿਹਨੇ ਦਿੱਤੀ ਹੈ। ਸੋ ਇਹੀ ਪਬਲਿਕ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜੋ ਵੀ ਸਾਨੂੰ ਪੁਲਿਸ ਨੂੰ ਇਹ ਡਰੱਗਸ ਦੀ ਇਨਪੁਟ ਦੇਣਾ ਚਾਹੁੰਦਾ ਹੈ, ਸਭ ਤੋਂ ਵਧੀਆ ਉਪਰਾਲਾ ਹੈ ਕਿ ਤੁਸੀਂ ਇਸੇ ਹੈਲਪਲਾਈਨ ਤੇ ਫੋਨ ਕਰੋ। ਸਾਨੂੰ ਨਾਲ ਦੇ ਨਾਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਅਸੀਂ ਉਹਦੇ ਤੇ ਐਕਸ਼ਨ ਲੈ ਲੈਂਦੇ ਹਾਂ। ਬਟ ਯੈਸ, ਇਹਦੇ 'ਚ ਆਇਡੈਂਟੀਟੀ ਬਿਲਕੁਲ ਰਿਵੀਲ ਨਹੀਂ ਹੁੰਦੀ, ਇਹ ਮੇਰੀ ਗਾਰੰਟੀ ਹੈ।
ਇੱਕ ਮੈਡਮ, ਲੋਕਾਂ ਦਾ ਵੀ ਇਹ ਮੰਨਣਾ ਵੀ ਅਸੀਂ ਫੜ ਕੇ ਫੜਾ ਵੀ ਦਿੰਨੇ ਆ, ਪਰ ਉਹ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜ਼ਮਾਨਤ ਤੇ ਆ ਜਾਂਦੇ ਆ। ਤੁਸੀਂ ਮਤਲਬ ਇਹਦਾ ਕੋਈ ਵੀ ਮਤਲਬ ਜਾਂ ਜਿਹੜੇ ਜ਼ਮਾਨਤ ਕਰਾਉਂਦੇ ਆ ਉਹਨਾਂ ਨੂੰ ਵੀ ਕੁਛ ਨਾ ਕੁਛ ਕੀ ਕਹਿਣਾ?
ਇਹ ਵੀ ਇਹ ਗੱਲ ਜੀ ਇਸ ਮੀਟਿੰਗ 'ਚ ਡਿਸਕਸ ਹੋਈ ਹੈ। ਜਦੋਂ ਕੋਈ ਨਸ਼ਾ ਕਿਸੇ ਵੀ ਰਿਕਵਰੀ ਨਾਲ ਫੜਿਆ ਜਾਂਦਾ ਹੈ ਤਾਂ ਡਿਪੈਂਡਸ ਔਨ ਕੋਈ ਕਮਰਸ਼ੀਅਲ ਕੁਆਂਟੀਟੀ ਹੈ, ਨਾਨ ਕਮਰਸ਼ੀਅਲ ਹੈ। ਜਿਹੜੀ ਸਮਾਲ ਕੁਆਂਟੀਟੀਜ਼ ਹੁੰਦੀ ਹੈ, ਉਹਦੀ ਮੋਸਟਲੀ ਜ਼ਮਾਨਤ ਵਿਦਇਨ 14 ਡੇਜ਼ ਦੇ ਕਰੀਬ, ਮੋਸਟਲੀ ਉਸ ਤੋਂ ਪਹਿਲਾਂ ਵੀ ਹੋ ਜਾਂਦੀ ਹੈ। ਸੋ ਜ਼ਮਾਨਤ ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ, ਬਟ ਯੈਸ, ਦੋਨੋਂ ਜਿਹੜੀ ਬੇਲ ਨੂੰ ਗਾਰੰਟੀ ਕਰਦੇ ਹੈ, ਇਹੀ ਅਪੀਲ ਇੱਥੇ ਮਤੇ ਵੀ ਮੈਨੂੰ ਪਤਾ ਲੱਗਿਆ ਪਿੰਡਾਂ ਨੇ ਪਾਏ ਹੈ ਕਿ ਅਸੀਂ ਕੋਈ ਵੀ ਐਨਡੀਪੀਐਸ ਦੇ ਅਕਿਊਜ਼ਡ ਦੀ ਜ਼ਮਾਨਤ ਦੀ ਸ਼ੋਰਿਟੀ ਨਹੀਂ ਦੇਵਾਂਗੇ। ਸੋ ਜੇ ਐਦਾਂ ਹੀ ਪਬਲਿਕ ਮਿਲ ਕੇ ਕਹੇ ਕਿ ਅਸੀਂ ਐਨਡੀਪੀਐਸ ਦੇ ਅਕਿਊਜ਼ਡ ਦਾ ਸਾਥ ਦੇਣਾ ਹੀ ਨਹੀਂ ਹੈ, ਤਾਂ ਇਹ ਵਾਲਾ ਵੀ ਸੋਲੂਸ਼ਨ ਆਪਣੇ ਆਪ ਸਾਹਮਣੇ ਆ ਜਾਏਗਾ।
ਇੱਕ ਮਿੰਟ।
ਜੀ, ਇਹ 195 ਕੈਪਸੂਲ ਫੜੇ ਗਏ ਸੀਗੇ ਉਹਦੇ ਪ੍ਰੈਗਾਬਲਿਨ ਦੇ, ਤੇ ਉਹਦੀ ਜ਼ਮਾਨਤ ਦੂਜੇ ਦਿਨ ਹੀ ਜ਼ਮਾਨਤ ਮਿਲ ਗਈ।
ਦੇਖੋ ਜੀ, ਪ੍ਰੈਗਾਬਲਿਨ ਐਨਡੀਪੀਐਸ 'ਚ ਨਹੀਂ ਫਾਲ ਕਰਦਾ। ਉਹ 223 ਬੀਐਨਐਸ ਜਿਹੜੀ ਡੀਐਮ ਸਾਹਿਬ ਵੱਲੋਂ 144 ਦੀ ਆਰਡਰ ਹੁੰਦੇ, ਉਹਦੇ ਤਹਿਤ ਹੁੰਦਾ ਹੈ। ਸੋ 188 ਜੋ ਪਹਿਲਾਂ ਹੁੰਦੀ ਸੀ, ਉਹਨੂੰ 223 ਬੀਐਨਐਸ ਕਹਿੰਦੇ ਆ। ਉਹਦੇ ਕਰਕੇ ਮਤਲਬ ਦੋ ਸੈਕਸ਼ਨਸ ਆਰ ਡਿਫਰੈਂਟ। ਸੋ ਇਹੀ ਪਬਲਿਕ ਨੂੰ ਵੀ ਅਵੇਅਰਨੈਸ ਦੀ ਲੋੜ ਹੈ ਕਿ ਜਿਹੜੀ ਪ੍ਰੀਗੈਬਲਿਨ ਜਾਂ ਸਿਗਨੇਚਰ ਕੈਪਸੂਲ ਹੈ, ਉਹ ਐਨਡੀਪੀਐਸ ਦੇ ਤਹਿਤ ਫਾਲ ਹੀ ਨਹੀਂ ਕਰਦੇ।
ਠੀਕ, thank you.